ਓਏ, ਇਹ ਕਿਹੜੇ? ਚਲੋ ਪਿੱਛੇ ਹੋ, ਝਰੀਟਾਂ ਪਾਉਣੀਆਂ ਵਾ, ਪਿੱਛੇ ਹੋ।
ਝਰੀਟਾਂ ਨੂੰ ਇਹ ਦੱਸ ਫਰਾਰੀ ਆ?
ਓ ਚੱਲ ਜੋ, ਕੀ ਦੇ ਆ ਤੁਸੀਂ? ਨਿਕਲ ਨਿਕਲ। ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਤੇ ਸੌਖੀ ਨਹੀਂ ਡਰਾਈਵਰੀ ਬਿੱਲੋ। ਲੈ ਵੀ ਮਿੱਤਰਾ, ਪੈਸੇ ਤੇ ਗੱਡੀ ਦੇ ਵਾਹਵਾ ਹੀ ਲਾ ਲਏ ਆ, ਹੁਣ ਕਿਤੇ ਸਾਈਆਂ ਤੇ ਸਾਈਆਂ ਆਈ ਜਾਣ ਨਾ, ਧਰਮਣਾ ਰੂਹ ਖੁਸ਼ ਹੋ ਜੇ। ਲੈ ਵੀ ਮਾਲਕਾ, ਕਰ ਦੇ ਕਿਰਪਾ।
ਹਾਂ ਬਈ ਜਵਾਨਾ।
ਹਾਂਜੀ, ਹੋਰ ਵੀਰ?
ਕੀ ਹਾਲ ਆ? ਸੇਵਕ ਟੈਂਪੂ ਤੇਰਾ ਨਾਂ ਹੀ ਆ?
ਸੇਵਕ ਟੈਂਪੂ ਨਹੀਂ, ਸੇਵਕ ਟੈਂਪੂ ਵਾਲਾ।
ਓਏ ਆਹੋ ਭਰਾਵਾ, ਇੰਨਾ ਮਾਰੀ ਆ ਨਾ ਕੱਪੜਾ, ਰੰਗ ਨਾ ਲਾ ਦੀਂ ਅੱਗੇ ਤੇ ਇਹਦਾ, ਮੈਂ ਕਹਿੰਦਾ ਰਾਮ ਰਾਮ ਸਾਥੀ ਆ ਇਹਦਾ।
ਓ ਭਾ, ਕਿਹੋ ਜਿਹੀਆਂ ਗੱਲਾਂ ਕਰਨ ਡਿਆ ਗੁਰੂਆ, ਤੀਜਾ ਮੁੰਡਾ ਵਾ ਮੇਰਾ ਇਹ।
ਤੇ ਮੁੰਡੇ ਨੂੰ ਕੱਛਾ ਵੀ ਪਾ ਲਾ, ਮੁੰਡਾ ਨੰਗਾ ਹੀ ਲਈ ਫਿਰਨ ਡਿਆ ਗਾੜੀਓਂ।
ਤੈਨੂੰ ਸੰਗ ਲੱਗਦੀ ਤੇ ਮੂੰਹ ਤੇ ਕੱਪੜਾ ਪਾ ਲਾ।
ਮੂੰਹ ਤੇ ਕੱਪੜਾ ਕੀ ਪਾਉਣਾ ਵਾ, ਆਹ ਕੀ ਹਾਲਤ ਇਹਦੀ ਹੋਈ ਆ, ਤੂੰ ਕੀ ਕੀਤਾ ਈ?
ਓਏ ਉਦਾਂ ਵਾ, ਦੇਣ ਨੂੰ ਰੱਖਿਆ ਵਾ, ਉਦਾਂ ਕੋਈ ਚੱਕਰ ਨਹੀਂ ਆ।
ਸਾਈ ਸੂਈ ਲਾਈ ਓ ਕੋਈ ਕਿ ਨਹੀਂ ਪਹਿਲਾਂ?
ਸਾਈਆਂ ਤੇ ਭਾ ਬਥੇਰੀਆਂ ਲਾਈਆਂ, ਪਰ ਪਹਿਲਾਂ ਗੱਡੀ ਆਪਣੇ ਕੋਲ ਦੂਜੀ ਹੁੰਦੀ ਸੀ।
ਕਿਉਂ, ਪਹਿਲਾਂ LP ਰੱਖੀ ਸੀ?
ਉਹ ਨਹੀਂ ਨਹੀਂ, LP ਨਹੀਂ, ਰੇਹੜਾ ਘੋੜਾ ਹੁੰਦਾ ਇਹ।
ਅੱਛਾ, ਰੇਹੜੇ ਘੋੜੇ ਤੇ, ਤੇ ਇਹ ਫਿਰ?
ਇਹ ਤਾਂ ਫਿਰ ਹੌਲੀ ਹੌਲੀ ਤਰੱਕੀ ਕੀਤੀ ਆ, ਕੱਲ੍ਹ ਹੀ ਨਵੀਂ ਕਢਾ ਕੇ ਲਿਆਂਦੀ ਆ ਰਾਣੀ।
ਓਏ ਆਹ ਨਵੀਂ ਆ?
ਭਾ, ਕੀ ਲੱਗਣ ਡਿਆ, ਨਵੀਂ ਆ ਗੁਰੂਆ।
ਜੇ ਆਹ ਨਵੀਂ ਆ ਤੇ ਪੁਰਾਣੀ ਕਿਹੋ ਜਿਹੀ ਹੋਊਗੀ?
ਭਾ, ਪੁਰਾਣੀ ਹੋਊਗੀ ਤੇਰੇ ਵਾਸਤੇ, ਆਪਾਂ ਤੇ ਭਾ ਕੱਲ੍ਹ ਹੀ ਲਈ ਆ ਨਾ, ਸਾਡੇ ਲਈ ਤੇ ਨਵੀਂ ਆ ਇਹ ਹਲੇ।
ਓ ਗੁਰੂਆ, ਸਾਈ ਖੜਨੀ ਆਪਾਂ ਇੱਥੋਂ ਗੋਇੰਦਵਾਲ।
ਪਰ ਰੋਟੀ ਪਾਣੀ ਦਾ ਖਰਚਾ ਵੱਖਰਾ ਲੱਗਣਾ ਜੇ।
ਓ ਕੋਈ ਗੱਲ ਨਹੀਂ, ਉੱਥੇ ਗੋਇੰਦਵਾਲ ਸਾਹਿਬ ਲੰਗਰ ਦੇ ਵਿੱਚੋਂ ਖਾ ਲਈਂ, ਕਿਹੜੀ ਗੱਲ ਆ?
ਓਏ ਇਹੋ ਤੇ ਗੱਲ ਮਾੜੀ ਸਾਡੇ ਲੋਕਾਂ ਦੀ, ਕੰਮ ਅਸੀਂ ਆਪਣੇ ਜਾਣਾ ਹੁੰਦਾ ਵਾ, ਜਦੋਂ ਭੁੱਖ ਲੱਗਦੀ ਤੇ ਉਦੋਂ ਗੁਰੂ ਘਰਾਂ ਨੂੰ। ਉਹ ਜਿਹੜਾ ਘਰ ਪੱਕਦਾ ਵੀ ਉਹਦਾ ਹੀ ਆ, ਰੋਟੀ ਪਾਣੀ ਦੇ ਪੈਸੇ ਤੁਹਾਡੇ ਕੋਲ ਲੈਣੇ ਆ, ਲੰਗਰ ਆਪਾਂ ਉਦੋਂ ਛਕਣਾ ਵਾ ਜਦੋਂ ਗੱਡੀ ਨੂੰ ਮੱਥਾ ਟਿਕਾਉਣ ਗਏ। ਕੀ ਪ੍ਰੋਗਰਾਮ ਆ ਫਿਰ?
ਪ੍ਰੋਗਰਾਮ ਤੇ ਸ਼ਗਨ ਦਾ ਵਾ, ਸ਼ਗਨ ਦੇ ਜਿੱਦਾਂ ਨਾ ਬੈੱਡ ਬੁੱਡ ਲੱਦ ਕੇ ਲਿਆਉਣੀਆਂ, ਅਲਮਾਰੀਆਂ ਲਮੂਰੀਆਂ।
ਸ਼ਗਨਾਂ ਦਾ ਦਿਨ ਆ ਕੇ ਇਧਰੋਂ ਤਾਂ ਫਿਰ ਖਾਲੀ ਜਾਣਾ ਹੋਣਾ ਵਾ।
ਨਹੀਂ ਨਹੀਂ, ਇਧਰੋਂ ਖਾਲੀ ਨਹੀਂ ਜਾਣਾ।
ਹਾਂ।
ਆਪਣੀ ਨਾ ਰਿਸ਼ਤੇਦਾਰੀ 'ਚ ਯਾਰ ਬਜ਼ੁਰਗ ਇੱਕ ਮਰ ਗਿਆ ਵਾ, ਤੇ ਇੱਥੋਂ ਬੁੜ੍ਹੀਆਂ ਮਕਾਨ ਵਾਲੀਆਂ ਬਹਾਈ ਜਾਈਂ, ਇਧਰੋਂ ਖਾਲੀ ਜਾਣਾ ਤੂੰ।
ਭਾਪੇ ਨੇ ਵੀ ਅੱਜ ਹੀ ਮਰਨਾ ਸੀ, ਉਹਨੂੰ ਵੀ ਦੋ ਦਿਨ ਰੱਖ ਲੈਂਦੇ, ਉਹ ਵੀ ਵਿਆਹ ਵੇਖ ਲੈਂਦਾ।
ਵਿਆਹ ਨੂੰ ਵਿਖਾਣ ਤੇ ਜਾ ਤੇ ਮਗਰ ਚੱਲ ਜਾ, ਮੋੜ ਲਿਆ ਜਾ ਕੇ ਇਹਨੂੰ, ਵਿਆਹ ਵੇਖ ਜਾ।
ਰੱਬ ਰੱਬ ਕਰ, ਤੁਸੀਂ ਜਾਓ, ਭਾਪਾ ਤੁਹਾਡਾ।
ਆਹ ਤੇ ਗੁਰੂਆ, ਇਹ ਰੱਬ ਦੀ ਕੀਤੀ ਹੋ ਜਾਂਦੀ ਹੈ ਕਿ ਕਿਸੇ ਦੇ ਅਖਤਿਆਰ ਆ? ਤੂੰ ਮੈਨੂੰ ਇਹ ਦੱਸ, ਸਾਈ ਲਾਉਣੀ ਹੈ ਕਿ ਨਹੀਂ ਲਾਉਣੀ?
ਉਹ ਸਾਈ ਤੇ ਗੁਰੂਆ ਲਾਉਣੀ ਆ, ਪਰ ਤੂੰ ਸਾਈ ਬੜੀ ਪੁੱਠੀ ਜਿਹੀ ਲੈ ਆਇਆ ਵਾ।
ਕਿਉਂ?
ਵਿੱਚੇ ਸ਼ਗਨ ਤੇ ਵਿੱਚੇ ਇਹ ਮਕਾਨ, ਮੈਨੂੰ ਤੇ ਹੁਣ ਸਮਝ ਨਹੀਂ ਆਉਣ ਡਈ ਮੈਂ ਰੋਵਾਂ ਕਿ ਹੱਸਾਂ।
ਉਹ ਤੂੰ ਮਾਮਾ ਲੱਗਦਾ ਉਹਨਾਂ ਦਾ, ਤੇਰੇ ਰੋਣ ਹੱਸਣ ਦਾ ਤੇ ਕੋਈ ਕੰਮ ਹੀ ਨਹੀਂ ਹੈ। ਤੂੰ ਬਸ ਲੈ ਕੇ ਹੀ ਜਾਣਾ ਉਹਨਾਂ ਨੂੰ, ਰੋ ਉਹਨਾਂ ਆਪੇ ਹੀ ਲੈਣਾ ਵਾ। ਤੂੰ ਕਿਰਾਇਆ ਲੈਣਾ ਵਾ ਨਾ ਆਪਣਾ।
ਠੀਕ ਹੈ ਭਾ, ਮੈਂ ਲੈ ਜਾਣਾ ਵਾ, ਪਰ ਮੇਰੇ ਟੈਂਪੂ 'ਚ ਕੋਈ ਰੋਵੇ ਨਾ।
ਰੋਵੇ ਨਾ, ਉਹਨਾਂ ਦੀ ਜ਼ਬਾਨ ਵੱਢਦੀ ਹੈ ਬੁੜ੍ਹੀਆਂ ਦੀ।
ਉਹ ਹਲੇ ਤਾਂ ਗੁਰੂਆ ਕੱਲ੍ਹ ਹੀ ਨਵਾਂ ਲਿਆਂਦਾ, ਕਲੈਣ ਪੁਣਾ ਥੋੜਾ ਪਾਉਣਾ ਵਾ।
ਤੇ ਗੁਰੂਆ ਦੱਸ, ਹੁਣ ਮਾੜਾ ਮੋਟਾ ਰੋਣ ਨਿਕਲ ਜੂਗਾ ਉਹਨਾਂ ਨੂੰ, ਤੇ ਹੁਣ ਤੈਨੂੰ ਕੋਈ ਸ਼ਰਤਾਂ ਤੇਰੀਆਂ ਐਗਰੀਮੈਂਟ ਕਰ ਲਈਏ ਪਹਿਲਾਂ ਵੀ ਇਹ ਕੰਮ ਨਹੀਂ ਹੋਣਾ।
ਉਹਨਾਂ ਨੂੰ ਸਮਝਾ ਦਿਓ ਕਿ ਵਾਈਬ੍ਰੇਸ਼ਨ ਤੇ ਰਹਿਣ, ਉੱਥੇ ਜਾ ਕੇ ਜਿੱਦਾਂ ਮਰਜ਼ੀ ਕੀਰਨੇ ਪਾਉਣ।
ਉਹ ਗੁਰੂਆ, ਵਾਈਬ੍ਰੇਸ਼ਨ ਤੇ ਗਾੜੀ ਉਹ ਟੱਚ ਮੋਬਾਈਲ ਆ ਵੀ ਜਿਨ੍ਹਾਂ ਨੂੰ ਵਾਈਬ੍ਰੇਸ਼ਨ ਤੇ ਲਾ ਦਾਂਗੇ? ਮਾੜਾ ਮੋਟਾ ਰੋ ਹੀ ਪੈਂਦਾ ਹੁੰਦਾ ਬੰਦਾ।
ਉਹ ਚੱਲ ਠੀਕ ਆ ਫਿਰ, ਉਹਨਾਂ ਨੂੰ ਕਹਿ ਅੰਦਰੇ ਅੰਦਰ ਰੋ ਲਿਓ ਮੂੰਹ ਮਾਂਹ ਘੁੱਟ ਕੇ।
ਕਿਉਂ, ਤੈਨੂੰ ਉੱਚੀ ਆਵਾਜ਼ ਨਾਲ ਕੀ ਹੁੰਦਾ? ਆਪਰੇਸ਼ਨ ਹੋਇਆ ਤੇਰਾ ਵੀ ਤੈਨੂੰ ਘਬਰਾਹਟ ਹੁੰਦੀ ਆ?
ਓ ਭਾ, ਆਪਰੇਸ਼ਨ ਨਹੀਂ ਹੋਇਆ, ਉਦਾਂ ਹੀ ਨਵੀਂ ਚੀਜ਼ ਲਈ ਆ, 100 ਗੱਲਾਂ ਬਾਤਾਂ ਨਿੰਦਾ ਵਿਚਾਰਾਂ ਹੁੰਦੀਆਂ ਵਾ।
ਨਵੀਂ ਤੇ ਮੈਂ ਨਾ ਕਿਤੇ ਤੂੰ ਪਤਾ ਨਹੀਂ ਏਜੰਸੀ ਚੋਂ ਕਢਾ ਕੇ ਲਿਆਇਆ। ਇਹ ਗੱਡੀ ਕਿਹਦੀ ਆ, ਟਾਟਾ ਵਾਲਿਆਂ ਦੀ ਆ?
ਆ ਟਾਟਾ ਵਾਲੇ ਸਾਲੇ ਲੱਗਦੇ ਵਾਲੇ, ਮੈਂ ਕੱਲ੍ਹ ਹੀ ਤਾਜ਼ੇ ਖਰਚੇ ਲੱਖਾਂ ਰੁਪਈਆ, ਮੇਰੀ ਆ।
ਓ ਭਰਾਵਾ, ਕੰਪਨੀ ਦੀ ਗੱਲ ਕੀਤੀ ਆ, ਕੰਪਨੀ ਦੀ। ਦੱਸ ਕਿਰਾਇਆ ਕੀ ਲੱਗੂਗਾ ਫਿਰ?
ਕਿਰਾਇਆ ਕਰੂਇਆ ਕੀ ਆ, 1000-1500 ਦੇ ਦਿਓ, ਨਾਲ ਪੱਠਾ ਦੱਥਾ ਵਾ।
ਪੱਠਾ ਦੱਥਾ ਖਾਣਾ ਇਹਨੇ?
ਓ ਨਹੀਂ ਨਹੀਂ, ਉਹ ਤੇਲ ਪਾਣੀ ਦਾ ਹੀ ਖਰਚਾ ਵਾ ਕੇ।
ਤੂੰ ਲੱਗਦਾ ਅਜੇ ਰੇੜ੍ਹੇ ਘੋੜੇ ਤੋਂ ਉਤਰਿਆ ਨਹੀਂ ਆ। ਮੈਨੂੰ ਲੱਗਦਾ ਤੂੰ ਫੇਰ ਰੇੜ੍ਹਾ ਘੋੜਾ ਹੀ ਲੈ, ਇਹ ਤੇਰੇ ਵੱਸ ਦੀ ਨਹੀਂ ਗੱਲ, ਜਿਹੋ ਜਿਹਾ ਤੂੰ ਲੈ ਆਇਆ ਵਾ। ਇਹ ਮੈਨੂੰ ਲੱਗਦਾ ਇਹਦਾ ਸਤਿ ਸ੍ਰੀ ਅਕਾਲ ਹੀ ਐ, ਪਹੁੰਚ ਜਾਊਗਾ ਗੋਇੰਦਵਾਲ?
ਉਹ ਪਹੁੰਚਾ ਤੇ ਇਹਨੂੰ ਅੰਬਰਾਂ 'ਚ ਵੀ ਦਵਾਂਗੇ, ਤੁਸੀਂ ਪੈਸੇ ਕੱਢੋ ਬਸ।
ਉਹ ਪੈਸੇ ਵੀ ਤੈਨੂੰ ਦੇ ਦਾਂਗੇ ਭਰਾਵਾ, ਪਹਿਲਾਂ ਲੈ ਕੇ ਤੇ ਜਾ। ਤੇ ਮੇਰੀ ਗੱਲ ਸੁਣ, ਸਮਾਨ ਉਧਰੋਂ ਨਾ ਲੱਦ ਕੇ ਲਿਆਉਣਾ, ਧਿਆਨ ਨਾਲ ਲੱਦ ਕੇ ਲਿਆਉਣਾ ਵਾ।
ਕਿਉਂ, ਕੱਚ ਦਾ ਵਾ?
ਉਹ ਭਰਾਵਾ, ਕੱਚ ਦਾ ਹੀ ਆ ਸਮਾਨ, ਬਾਰੀਆਂ ਬੂਰੀਆਂ ਸ਼ੀਸ਼ੇ ਸ਼ੂਸ਼ੇ ਹੁੰਦੇ ਆ, ਇਹ ਕਰਕੇ ਧਿਆਨ ਨਾਲ ਲੱਦੀਂ ਉੱਥੋਂ ਮੇਰਾ ਵੀਰ।
ਉਹ ਨਾ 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 ਭਾ, ਲੱਦਣ ਲੁੱਦਣ ਦਾ ਨਹੀਂ ਮੇਰਾ ਹੈਗਾ ਕੰਮ, ਲੱਦਣਾ ਤੁਸੀਂ ਆ।
ਤੇ ਲੱਦਣਾ ਕਿਹਨੇ ਆ ਗੁਰੂਆ, ਤੈਨੂੰ ਦੱਸ ਕੀ ਹੋਇਆ?
ਉਹ ਨਹੀਂ ਨਹੀਂ ਭਾ, ਡਰਾਈਵਰ ਆ ਮੈਂ, ਏਦਾਂ ਥੋੜਾ, ਡਰਾਈਵਰ ਤੇ ਡਰਾਈਵਰ ਹੀ ਹੁੰਦਾ ਵਾ।
ਤੇ ਡਰਾਈਵਰ ਬੰਦਾ ਨਹੀਂ ਹੁੰਦਾ?
ਉਹ ਗੁਰੂਆ, ਹੁੰਦਾ ਤੇ ਬੰਦਾ ਹੀ ਆ, ਪਰ ਕੋਈ ਰੈਂਕ ਵੀ ਹੁੰਦਾ ਵਾ।
ਰੈਂਕ ਤੇ ਮੈਂ ਨਾ ਬਹੁਤ ਮੇਜਰ ਸਾਹਿਬ ਬਣ ਗਿਆ ਤੂੰ ਵੀ ਤੇਰਾ ਰੈਂਕ ਆ। ਉਹ ਭਰਾਵਾ, ਉੱਥੇ ਲੱਦ ਲਈਂ, ਨਾਲ ਲਦਾ ਦੀਂ ਉਹਨਾਂ ਦੇ, ਉਹ ਲੱਦਣਾ ਕਿਹਨੇ ਆ ਸਮਾਨ? ਅਸੀਂ ਤੇ ਜਾਣਾ ਨਹੀਂ, ਅਸੀਂ ਤੇ ਉੱਥੇ ਸੰਸਕਾਰ ਬੁੱਢੇ ਦਾ ਕਰਨਾ।
ਬੈੱਡ ਫੇਰ ਬਾਅਦੇ ਲੈ ਆਇਓ, ਪਹਿਲਾਂ ਸੰਸਕਾਰ ਹੀ ਕਰ ਆਉਂਦੇ ਆ, ਆਓ ਚੱਲੀਏ।
ਉਹ ਭਰਾਵਾ, ਓਨੇ ਚਿਰ ਚ ਉਧਰੋਂ ਸਮਾਨ ਲੱਦ ਲਿਆਈਂ, ਅਸੀਂ ਉਧਰੋਂ ਆਪੇ ਆ ਜਾਵਾਂਗੇ, ਕੋਈ ਗੱਲ ਨਹੀਂ। ਜਿੱਥੇ ਸ਼ਗਨ ਲਾਉਣ ਜਾਣਾ, ਉੱਥੇ ਵੀ ਗਾੜੀ ਜਾਣਾ ਵਾ, ਠੀਕ ਹੈ ਨਾ? ਐਡਾ ਨਹੀਂ ਹੈਗਾ ਕੰਮ, ਉੱਥੋਂ ਲੱਦ ਲਈਂ ਹੈ ਮਾਸਾ, ਤੇਰਾ ਕੀ ਆ, ਮਣਕੇ ਹਿੱਲੇ ਤੇਰੇ, ਵੀ ਤੇਰੇ ਕੋਈ ਜ਼ੋਰ ਨਾ ਪਊਗਾ।
ਉਹ ਨਹੀਂ ਨਹੀਂ ਭਾ, ਮੈਂ ਨਹੀਂ, ਲੱਦਣ ਲੁੱਦਣ ਵਾਲਾ ਕੰਮ ਨਹੀਂ ਹੈਗਾ ਭਾ, ਆਪਣੇ ਕੋਲ ਉੱਥੇ ਕੋਈ ਬੰਦਾ ਨਹੀਂ ਹੈਗਾ ਜਿਹੜਾ ਲਦਾ ਦੇ ਨਾਲ?
ਬੰਦੇ ਤੇ ਹੈਗੇ, ਨਾਲ ਹੱਥ ਪਵਾ ਲਈਂ।
ਉਹ ਨਹੀਂ ਨਹੀਂ ਭਾ, ਡਰਾਈਵਰ ਦੀ ਵੀ ਕੋਈ ਇੱਜ਼ਤ ਹੁੰਦੀ ਆ।
ਸਾਈ ਲਾਉਣੀ ਆ ਕਿ ਨਹੀਂ ਪਾਉਣ ਲਾਉਣੀ?
ਫੇਰ ਮੈਂ ਮਾੜਾ ਕੁ ਪਾਉਣਾ ਜੇ ਹੱਥ।
ਮਾੜਾ ਕੁ ਹੱਥ ਪਾਉਣਾ ਵਾ। ਤੂੰ ਟੁੰਡਾ ਵਾ ਪੂਰੇ, ਦੋਵੇਂ ਹੱਥ ਫੜ ਕੇ ਲਾ ਦੀਂ ਕਿ ਤੈਨੂੰ ਕੀ ਗੱਲ ਆ?
ਠੀਕ ਆ ਫਿਰ, ਮਾੜਾ ਮੋਟਾ ਹੀ ਸਮਾਨ ਚੁੱਕਣਾ ਮੈਂ। ਸਵਾਰੀਆਂ ਕਿੰਨੀਆਂ ਕੁ ਹੋਣਗੀਆਂ, ਇਹ ਦੱਸੋ ਤੁਸੀਂ।
ਉਹ ਸਵਾਰੀਆਂ ਇਧਰੋਂ 10 ਬੁੜ੍ਹੀਆਂ ਵਾ ਤੇ ਦੋ ਤਿੰਨ ਬੰਦੇ ਆ।
ਇਹਨਾਂ ਕਰਨਾ ਉੱਥੇ ਇੰਨੇ ਜਾਣਿਆਂ ਨੇ? ਇੱਕ ਦੋ ਜਣਾ ਜਾਓ ਉੱਥੇ, ਉਵੇਂ ਉੱਥੇ ਜਾ ਕੇ ਰੌਣਕਾਂ ਲੱਗੇ, ਗਿੱਧੇ ਥੋੜਾ ਪਾਉਣੇ ਉੱਥੇ।
ਪੰਜਾਬ 'ਚ ਹੀ ਰਹਿਣਾ ਕਿ ਕਿਤੇ ਬਾਹਰੋਂ ਆਇਆ ਤੂੰ?
ਉਹ ਇੱਥੇ
ਉਹ ਭਰਾਵਾ, ਮਰਗ ਹੋਈ ਆ, ਦੱਸ ਤੂੰ ਕਿਹੜੀ ਗੱਲ ਕਰਨ ਡਿਆ?
ਚਲੋ ਦੱਸੋ ਫਿਰ, ਕਿੰਨੇ ਬੰਦੇ ਆ ਤੇ ਕਿੰਨੇ ਬੁੜ੍ਹੀਆਂ?
ਤੇ ਤੂੰ ਰੋਟੀ ਪਕਾਉਣੀ ਆ, ਇੰਨੇ ਜਣਿਆਂ ਦੇ ਪੁੱਛਣ ਡਿਆ? ਉਹ ਗੁਰੂਆ, ਜਿੰਨੇ ਜਣੇ ਮਰਜ਼ੀ ਹੋਣ, ਹੈ ਚਾ ਹੀ ਜਾਣੇ ਆ।
ਉਹ ਚੱਲ ਲੈ ਤੇ ਜਾਊਂਗਾ, ਜੇ ਬੰਦੇ ਤੇਰੇ ਵਰਗੇ ਤੇ ਕਿਰਾਇਆ ਵੱਧ ਲੱਗਣਾ।
ਕਿਉਂ, ਇਹਨੂੰ ਕੀ ਗੱਲ ਐ, ਇਹਨੂੰ ਦੌਰਾ ਪੈ ਜਾਂਦਾ ਵਾ?
ਉਹ ਨਹੀਂ ਨਹੀਂ ਗੁਰੂਆ, ਗੱਡੀ ਦਾ ਜ਼ੋਰ ਲੱਗਦਾ ਵਾ, ਉਹਨਾਂ ਕਿਹਾ ਹਲੇ ਨਵਾਂ ਨਵਾਂ ਵਾ, ਹਿਸਾਬ ਨਾਲ ਰੱਖਿਓ ਕੰਮ।
ਨਵਾਂ ਤੇ ਮੈਂ ਨਾ ਪਤਾ ਨਹੀਂ ਕਿਹੜੇ ਪਾਸਿਓਂ ਆ ਤੈਨੂੰ ਨਵਾਂ ਲੱਗਣ ਡਿਆ, ਮੈਨੂੰ ਤੇ ਸਮਝ ਨਹੀਂ ਆਉਣ ਡਈ। ਚੱਲ ਦੱਸ ਕਿੰਨੇ ਪੈਸੇ ਲਊਂਗਾ?
ਪੈਸੇ ਤੁਸੀਂ ਦੇ ਦਿਓ ਭਾ, 2000 ਲੱਗਣਾ ਈ, 2000 ਤੋਂ ਘੱਟ ਨਹੀਂ ਹੋਣਾ।
ਕੋਈ ਜਾਣ ਆਉਣ ਵਾਲੀ ਗੱਲ ਕਰ, ਤੂੰ ਕਿਹੜਾ ਕਰਨ ਡਿਆ ਕੰਮ 2000 ਵਾਲਾ ਕੋਈ? ਹਾਂ ਤੇ ਖਡੂਰ ਸਾਹਿਬ ਆ ਗੁਰੂਆ, ਖਡੂਰ ਸਾਹਿਬ ਬਹੁਤ ਲੇਖਿਆ।
ਤੁਰ ਕੇ ਚੱਲ ਜਾਓ ਫਿਰ।
ਉਹ ਭਰਾਵਾ, ਸਮਾਨ ਲਿਆਉਣਾ ਲੱਦ ਕੇ, ਤੁਰ ਕੇ ਕਿੱਦਾਂ ਲੈ ਆਈਏ? ਉਧਰੋਂ ਸਮਾਨ ਵੀ ਲੱਦ ਕੇ ਲਿਆਉਣਾ ਹੀ ਆ।
ਉਹ ਭਰਾਵਾ, ਤੇਲ ਬੜਾ ਲੱਗਦਾ ਵਾ, ਮਹਿੰਗਾਈ ਪਤਾ ਕਿੰਨੀ ਆ, ਹੱਥ ਨਹੀਂ ਲੱਗਣ ਡਿਆ।
ਤੇਰਾ ਤੇ ਕੁਛ ਜ਼ਿਆਦਾ ਲੱਗਦਾ ਤੇਲ, ਮੈਨੂੰ ਲੱਗਦਾ ਤੂੰ ਪੀਨਾ ਵੀ ਆ ਤੇਲ ਨਾਲ ਜਿਹੜਾ ਇੰਨਾ ਲਾਈ ਜਾਂਦਿਆ। ਤੇ ਮੇਰੀ ਗੱਲ ਸੁਣ, ਲਿਆ ਡਾਇਰੀ ਡੂਰੀ ਫਿਰ ਲਿਖ ਲਾ।
ਬੈਂਡ ਵਾਜੇ ਵਾਲਿਆਂ ਕੋਲ ਆ ਗਿਆ ਮੈਂ, ਜਿਹੜੀ ਤਰੀਕ ਬੁੱਕ ਕਰਨੀ ਕਿ ਲਿਖ ਲਾਂ ਮੈਂ ਡਾਇਰੀ ਤੇ?
ਓ ਭਰਾਵਾ, ਐਡਰੈਸ ਤੇ ਲਿਖ ਗਾੜੀ ਜਿੱਥੋਂ ਸਮਾਨ ਲੱਦਣਾ। ਤੇਰਾ ਦਿਮਾਗ ਮੈਨੂੰ ਲੱਗਦਾ ਉਦਾਂ, ਤੂੰ ਖੋਤੇ ਰੇਹੜੇ ਵਾਲਾ ਹੀ ਆ ਤੂੰ, ਬਸ ਮੈਂ ਹਿਸਾਬ ਤੇਰਾ ਲਾਇਆ।
ਓਏ ਆਹ ਜ਼ਬਾਨ ਚੂਰਨ ਚੱਟਣ ਨੂੰ ਥੋੜਾ ਰੱਖੀ ਆ, ਕੋਈ ਨਹੀਂ ਪੁੱਛ ਲੂੰਗਾ ਮੈਂ।
ਚੱਲ ਸਹੀ ਆ ਫਿਰ, ਐਡਰੈਸ ਤੈਨੂੰ ਅਸੀਂ ਭਰਾਵਾ ਆਪ ਲਿਖ ਦਾਂਗੇ ਮੁੜ ਕੇ, ਤੇਰੇ ਵਰਗੇ ਦਾ ਕੀ ਪਤਾ ਹੋਰ ਕਿਤੇ ਘੁੰਮਦਾ ਫਿਰੇ। ਗੱਡੀ ਭਾਰ ਵਾਲੀ ਆ ਤੇਰੀ?
ਉਹ ਗੁਰੂਆ ਭਾਰ ਵਾਲੀ ਆ, ਪਰ ਮੈਂ ਲੱਦਣਾ ਨਹੀਂ ਆ, ਤੈਨੂੰ ਦੱਸਿਆ ਤਾਂ ਹੈਗਾ ਵਾ ਕਿ ਹਲੇ ਮੈਂ ਭਾਰ ਨਹੀਂ ਲੱਦਣਾ, ਹਲੇ ਤੇ ਮੈਂ ਨਵੀਂ ਲਿਆਂਦੀ ਆ।
ਤੇ ਫਿਰ ਰਹਿਣ ਹੀ ਦੇ, ਫਿਰ ਕਿਉਂ ਆ ਗਏ ਅਸੀਂ ਇੱਥੇ?
ਨਹੀਂ ਨਹੀਂ, ਰਹਿਣ ਕਿਉਂ ਦੇ, ਮੈਂ ਕਿਸ਼ਤਾਂ ਨਹੀਂ ਦੇਣੀਆਂ ਇਹਦੀਆਂ ਹਲੇ।
ਕਿਸ਼ਤਾਂ ਤੂੰ ਚੰਗੀਆਂ ਦੇਣੀਆਂ। ਉਹ ਇਹਦੀ ਸਫਾਈ ਸਫੂਈ ਵੀ ਰੱਖਿਆ ਕਰ, ਇਹਦਾ ਹਾਲ ਕੀ ਕੀਤਾ ਈ।
ਉਹ ਸਫਾਈ ਸਫਾਈ ਤੇ ਮਿੰਟ ਦਾ ਕੰਮ ਆ, ਆ ਵੇਖ ਉੱਤੋਂ ਦੀ ਘੁੰਮਣਾ ਹੀ ਆ। ਆ ਲੈ।
ਇਹ ਕੀ ਆ?
ਇਹ ਸਫਾਈ।
ਇਹਨੂੰ ਹੁਣ ਅੱਗ ਲਾ ਦੇ। ਜਿਹੜੇ ਹਿਸਾਬ ਨਾਲ ਤੂੰ ਉੱਤੋਂ ਦੀ ਘੁੰਮ ਕੇ ਆਇਆ ਵਾ ਨਾ, ਐਡੀ ਛੇਤੀ ਤੇ ਚਿਤਾ ਨੂੰ ਅੱਗ ਲੋਕੀ ਵਿਖਾਉਂਦੇ ਆ, ਜਿਹੜੇ ਹਿਸਾਬ ਨਾਲ ਤੂੰ ਕਰਨ ਆ। ਨਾਲੇ ਉੱਥੇ ਬੁੱਢੇ ਦੇ ਨਾਲ ਹੀ ਰੋਲੀਂ 10 ਮਿੰਟ ਕਰਦੇ। ਮੈਂ ਕਹਿੰਦਾ ਪਰੇ ਹੈ ਤੇ ਇਹਦੇ ਪੱਲੇ ਕੱਖ ਨਹੀਂ ਹੈਗਾ।
ਹੈਲੋ ਹੈਲੋ, ਸ਼ੁੱਭ ਸ਼ੁੱਭ ਬੋਲ, ਹਲੇ ਤੇ ਮੇਰੀਆਂ ਕਿਸ਼ਤਾਂ ਬੜੀਆਂ ਪਈਆਂ ਵਾ।
ਇਹਦੀਆਂ ਕਿੰਨੀਆਂ ਕੁ ਕਿਸ਼ਤਾਂ ਕਰ ਲਈਆਂ ਤੂੰ? ਇਹ ਕਿਤੇ ਹੈਗੀ ਆ BMW?
ਉਹ ਚੱਲ ਕੋਈ ਨਹੀਂ, ਉਹ ਵੀ ਆ ਜੂਗੀ, ਤੇਰੇ ਮੂੰਹ 'ਚ ਘੀ ਸ਼ੱਕਰ।
ਲਿਆ ਹਾਂ, ਕਿੱਥੇ ਘਿਓ ਸ਼ੱਕਰ ਰੱਖਿਆ ਗੱਡੀ 'ਚ?
ਉਹ ਗੱਡੀ 'ਚ ਤੇ ਗਲੀਸ ਹੀ ਆ, ਉਹ ਚਟਾ ਦਾਂ ਮਾੜੀ ਮਾੜੀ, ਆਂਹਦੇ ਉਹ ਵੀ ਮਿੱਠੀ ਹੁੰਦੀ ਆ।
ਚਟਾ ਦਾਂ ਹੀ, ਗਾੜੀ ਗੁੜ੍ਹਤੀ ਦੇਣੀ ਆ ਤੂੰ ਮੈਨੂੰ। ਭਰਾਵਾ ਗੱਲ ਦੱਸ, ਗੱਲ ਮੁਕਾਈਏ ਹੁਣ।
ਗੱਲ ਭਾ ਤੈਨੂੰ ਦੱਸਤੀ ਆ, 2000 ਲੱਗਣਾ ਵਾ ਤੇ ਸ਼ਰਤ ਇੱਕ ਹੋਰ ਆ, ਬੁੜ੍ਹੀਆਂ ਨਾ ਰੋਣ, ਇਹ ਤੈਨੂੰ ਮੈਂ ਪਹਿਲਾਂ ਹੀ ਦੱਸਤਾ।
ਮੇਰੀ ਗੱਲ ਧਿਆਨ ਨਾਲ ਸੁਣ ਵੀਰ ਮੇਰਾ, ਵੇਖ ਸਾਡੇ ਮਰਗ ਹੋਈ ਆ ਇੱਕ, ਅਸੀਂ ਉਧਰ ਵੀ ਭੁਗਤਾਉਣੀ ਆ। ਤੂੰ ਮੇਰਾ ਵੀਰ ਉੱਥੋਂ ਸਮਾਨ ਲੱਦਣਾ ਵਾ, ਸਿੱਧਾ ਅੰਮ੍ਰਿਤਸਰ ਜਾਣਾ ਵਾ, ਮੁੰਡੇ ਵਾਲਿਆਂ ਦੇ ਘਰ ਸਮਾਨ ਲਾਹੁਣਾ ਵਾ ਤੇ ਟੋਕਰਾ ਵੀ ਫਲਾਂ ਵਾਲਾ ਵਿੱਚ ਹੀ ਹੋਣਾ ਵਾ, ਉਹ ਵੀ ਤੂੰ ਲਾਹ ਦੀਂ ਉੱਥੇ।
ਉਹ ਰਹਿ ਮਗਰ ਛੁਹਾਰਾ ਹੀ ਗਿਆ, ਉਹ ਵੀ ਮੁੰਡੇ ਨੂੰ ਮੈਂ ਹੀ ਲਾ ਆਊਂਗਾ। ਤੁਸੀਂ ਰਮਾਨ ਨਾਲ ਸੌਂ ਘਰ, ਸਾਰੇ ਕੰਮ ਮੈਨੂੰ ਪਾ ਤੇ ਆ।
ਸਾਰੇ ਕੰਮ ਤੈਨੂੰ ਐਡਾ ਕਿਤੇ ਹਲਵਾਈ ਦਾ ਕੰਮ ਦੇ ਤਾ ਤੈਨੂੰ ਵੀ ਤੈਨੂੰ ਦਾਲ ਰੋਟੀ ਕਹਿ ਤੀ ਆ। ਉਹ ਭਰਾਵਾ, ਤੈਨੂੰ ਇਸ ਕਰਕੇ ਕਿਹਾ ਟੋਕਰੀ ਦਾ ਵੀ ਚੱਲ ਤੈਨੂੰ ਲਾਗ ਲੂਗ ਵੀ ਲੱਗ ਜੂਗਾ ਉੱਥੋਂ।
ਲਾਗ ਲੂਗ ਤਾਂ ਨਹੀਂ ਲੱਗਣਾ, ਲਾਗੇ ਜ਼ਰੂਰ ਲੱਗ ਜਾਣੇ ਜਿੰਨਾ ਮੈਨੂੰ ਤੂੰ ਕੰਮ ਦੱਸਤਾ ਵਾ।
ਉਹ ਚੱਲ ਸਹੀ ਆ ਭਰਾਵਾ, ਕੋਈ ਗੱਲ ਨਹੀਂ, ਬੰਦੇ ਹੋਰ ਵੀ ਨਾਲ ਕੋਈ ਨਹੀਂ ਤੇਰੇ ਘੱਲ ਦਾਂਗੇ।
ਹਾਂ।
ਆਹ ਕੀ ਰੱਖਿਆ ਵਾ ਆਪਾਂ ਜੈ ਮਾਲਾ ਵਾਲੀ ਮਸ਼ੀਨ, ਇਹ ਕੀ ਚੱਕਰ ਹੁੰਦਾ ਵਾ?
ਆਹੋ, ਇਹ ਵਿਆਹ ਸ਼ਾਦੀਆਂ ਤੇ ਵੀ ਆਪਾਂ ਕਰੀਦਾ ਵਾ ਬੁੱਕ ਕੋਈ।
ਜੈ ਮਾਲਾ ਵੀ ਮਸ਼ੀਨ ਨਾਲ ਪੈਂਦੀ ਆ?
ਓਏ ਆਹੋ, ਇਹ ਉੱਤੇ ਲੱਗਦੀ ਆ ਸਟੇਜ ਤੇ, ਉਹ ਮਸ਼ੀਨ ਜਿਹੀ ਲਾ ਦਿੰਦੇ ਤੇ ਉਹਨਾਂ ਉਹ ਬਥੇਰੇ ਚੱਲੇ ਆ ਏਦਾਂ ਦੇ ਕਾਰਨਾਮੇ।
ਇਹ ਵੀ ਰੱਖੀ ਆਪਾਂ?
ਆਹੋ ਰੱਖੀ ਆਪਾਂ, ਦੱਸੋ ਕਰ ਦਈਏ ਬੁੱਕ ਫਿਰ?
ਆਹੋ ਤੇ ਚੱਲ ਕੋਈ ਨਹੀਂ, ਵਿੱਚੇ ਲੈ ਆਈਂ ਕਿ ਇਹ ਵੀ।
ਆ 2000 ਚ ਤੇਰੇ ਨਾਂ ਗੱਡੀ ਕਰਾ ਦਿੰਨਾ ਵਾ।
ਗੱਡੀ ਤੇ ਗਾੜੀ ਬਹੁਤ ਕਿਤੇ ਮੈਂ ਨਾ ਮਰਸਡੀ ਆ ਜਿਹੜੀ ਤੂੰ ਮੇਰੇ ਨਾਂ ਕਰਾ ਦੇਣੀ ਆ। ਉਹ ਭਰਾਵਾ, ਇਹ ਪਹੁੰਚ ਵੀ ਜਾਊਗੀ ਉੱਥੇ?
ਚੱਲ ਤੇ ਭਾ ਜਾਨੇ ਆ ਜਿੱਥੇ ਕਹਿਨਾ ਵਾ, ਪਰ ਚਲਾਨ ਚਲੂਨ ਹੋ ਗਿਆ, ਪੈਸੇ ਤੁਸੀਂ ਦੇਣੇ ਜੇ।
ਓਏ ਅਸੀਂ ਨਹੀਂ ਭੁਗਤਣਾ ਭੁਗਤਣਾ ਚਲਾਨ, ਚਲਾਨ ਤੂੰ ਹੀ ਭੁਗਤੂੰਗਾ ਕਿ ਅਸੀਂ ਕਿਉਂ ਭੁਗਤਣੇ ਆ ਚਲਾਨ?
ਉਹ ਭੁਗਤਣਾ ਤੇ ਮੈਂਗੋ ਹੀ ਆ, ਪੈਸੇ ਤੇ ਤੁਸੀਂ ਦੇਣੇ ਆ ਨਾ, ਨਾਲੇ ਅੱਜ ਕੱਲ ਮੌਕੇ ਤੇ ਹੀ।
ਮੌਕੇ ਤੇ ਕੀ ਹੋ ਜਾਂਦਾ?
ਉਹ ਮੌਕੇ ਤੇ ਲੈ ਦੇ ਕੇ ਕਰ ਲੈਂਦੇ ਆ, ਨਾਲੇ ਸਾਨੂੰ ਵੇਖ ਕੇ ਤੇ ਉਸਲੇ ਹੱਥ ਖੜਾ ਕਰ ਦਿੰਦੇ ਕਿ ਚਲੋ ਅੱਧ ਵੰਡਾਉਨੇ ਆ। ਪਤਾ ਨਹੀਂ ਕਦੋਂ ਸਰਕਾਰਾਂ ਬਦਲਣਗੀਆਂ। ਵੈਸੇ ਵੀਰ ਜੀ, ਤੁਸੀਂ ਮੈਨੂੰ ਪੜ੍ਹੇ ਲਿਖੇ ਲੱਗਣ ਡੇ ਜੇ, ਭਲਾ ਐਤਕੀਂ ਕਿਹਦੀ ਸਰਕਾਰ ਬਣੂਗੀ?
ਤੂੰ ਸਰਕਾਰ ਤੋਂ ਚੱਬੜ ਲੈਣੇ ਆ, ਤੂੰ ਇਹ ਵੇਖ ਤੇਰੀ ਦਿਹਾੜੀ ਬਣੂਗੀ ਕਿ ਨਹੀਂ ਬਣੂਗੀ।
ਉਹ ਨਹੀਂ ਨਹੀਂ, ਆਪਾਂ ਨੂੰ ਕੀ, ਲੁੱਟਣ ਸਾਰਿਆਂ ਨੂੰ ਡਏ, ਸਾਨੂੰ ਕਿਹੜਾ ਕੱਲਿਆਂ ਨੂੰ ਲੁੱਟਣ ਡਏ ਆ। ਨਾਲੇ ਆਪਣੀ ਤੇ ਦਿਹਾੜੀ ਬਣੀ ਬਣੀ ਆ, ਆਪਣੇ ਕੋਲ ਤੇ ਸਰਕਾਰ ਆ ਗਈ ਹੁਣ। ਉਹ ਜੈ ਮਾਲਾ ਕਰਨੀ ਆ, ਫੇਰ ਕਰੀਏ ਤੁਹਾਡਾ ਵੀ ਆਰਡਰ ਬੁੱਕ ਤੇ ਹੋਰ ਵੀ।
ਤੈਨੂੰ ਤੇ ਕਿਹਾ 2000 ਚ ਹੁੰਦੀ ਤੇ ਕਰ ਲਾ।
ਉਹ ਨਹੀਂ ਭਾ, 2000 ਚ ਨਹੀਂ ਇਹ ਹੋਣਾ। ਤੂੰ ਤੇ ਐਂ ਕਰਨਾ ਜਿੱਦਾਂ ਮੈਨੂੰ 2 ਲੱਖ ਦੇ ਤਾ ਈ ਉਹ।
ਇਹ ਫਿਰ ਤੇਰਾ ਲੱਗਦਾ ਇਰਾਦਾ ਨਹੀਂ ਆ, ਫਿਰ ਕੋਈ ਨਹੀਂ, ਹੋਰ ਬੰਦਾ ਕੋਈ ਕਰ ਲੈਨੇ ਆ। ਉਹ ਚੱਲ ਫਿਰ ਸਹੀ ਆ।
ਉਹ ਨਹੀਂ ਨਹੀਂ, ਰੁਕ ਜਾ ਭਲਵਾਨਾ, ਆਪਾਂ ਲੈਣ ਦੇਣ ਵਾਲੀ ਗੱਲ ਕਰਦੇ ਆ।
ਗੁਰੂਆ, ਲੈਣ ਦੇਣ ਵਾਲੀ ਕੀ ਕਰਦੇ ਆ? ਤੂੰ ਤੇ ਸਾਹ ਹੀ ਨਹੀਂ ਦਵਾਉਣ ਡਿਆ ਕੋਈ।
ਉਹ ਗੁਰੂਆ, ਸਾਹ ਕਿਉਂ ਨਹੀਂ ਦਵਾਉਣ ਡਿਆ? ਸਾਰੀਆਂ ਗੱਲਾਂ ਤੇ ਤੇਰੀਆਂ ਮੈਂ ਮੰਨੀ ਜਾਣ ਡਿਆ ਵਾਂ। ਹੋਰ ਦੱਸ ਤੈਨੂੰ ਕਿੰਨਾ ਕੁ ਸਾਹ ਦਵਾ ਦਾਂ? ਆਖੇ ਤੇ ਬੁੱਢੇ ਤੇ ਵੀ 10 ਮਿੰਟ ਮੈਂ ਰੋ ਲੂੰਗਾ। ਤੁਸੀਂ ਲੈ ਲਿਓ ਸਾਰਾ ਟੱਬਰ ਸਾਹ।
ਕਿਉਂ, ਤੂੰ ਕਿਉਂ ਰੋਣਾ ਵਾਲੇ ਤੇ?
ਰੋਣਾ ਹੀ ਆ, ਪਹਿਲੀ ਸਾਈ ਆਈ ਉਹ ਵੀ ਮਰਗ ਦੀ। ਜੇ ਕੰਜਰ 2 ਦਿਨ ਹੋਰ ਜੀ ਲੈਂਦਾ, ਮੈਂ ਤੇ ਸਗਨਾਂ ਦੀ ਸਾਈ ਲਾਉਂਦਾ।
ਐ ਨਾ ਓਏ, ਜ਼ਬਾਨ ਸੰਭਾਲ ਕੇ ਗੱਲ ਕਰ। ਤੈਨੂੰ ਪਤਾ ਉਹ ਸਾਡਾ ਕੀ ਲੱਗਦਾ ਸੀ? ਮਾਸੜ ਸੀ ਸਾਡਾ ਉਹ, ਜਿਹਨੂੰ ਗਾਲਾਂ ਕੱਢੀ ਜਾਣ ਡਿਆ।
ਮਾਸੜ ਹੀ ਤੇ ਮੈਂ ਵੀ ਰੋਣ ਹੀ ਡਿਆ ਵਾਂ ਕਿ ਕਿਉਂ ਮਰ ਗਿਆ ਮਾਸੜ।
ਤੈਨੂੰ ਕੋਈ ਨਹੀਂ ਕਰਦੇ ਸਿੱਧਿਆਂ, ਤੈਨੂੰ ਮੈਂ ਖਲੋਇਆ ਸੱਦ ਕੇ ਲਿਆਉਣਾ ਬੰਦਿਆਂ ਨੂੰ ਤੇ ਤੇਰਾ ਜਰਾ ਭੰਨਦੇ ਤੇਰਾ ਟੈਂਪੂ।
ਟੈਂਪੂ ਨਾ ਕਹੀਂ, ਮੁੰਡਾ ਆ ਮੇਰਾ ਇਹ।
ਮੁੰਡਾ ਤੇ ਤੇਰਾ ਬਹੁਤ ਕਿਤੇ, ਮੈਂ ਕਹਿੰਦਾ ਪਲੇਠੀ ਦਾ ਮੁੰਡਾ ਜਿਹੜਾ ਐਡੀਆਂ ਜੱਫੀਆਂ ਪਾਉਣਾ। ਕੱਲ੍ਹ ਤੇ ਤੂੰ ਲਿਆਂਦਾ ਵਾ ਤੇ ਪਤਾ ਨਹੀਂ ਕਿੱਥੋਂ ਕਬਾੜ ਚੋਂ ਲਿਆਂਦਾ ਏ ਤੂੰ।
ਕਬਾੜ ਨਾ ਕਹਿ ਯਾਰ, ਤੈਨੂੰ ਕਿਹਾ ਗੱਡੀ ਵਾਲੇ ਰਾਣੀ ਆ, ਨਵੀਂ ਕਢਾਈ ਹਲੇ ਮੈਂ।
ਉਹ ਰਾਣੀ ਤੇ ਬਹੁਤ ਗਾੜੀ ਐ, ਸੁੰਦਰਾ ਵਾ, ਕਿਸੇ ਦੀ ਮਜਬੂਰੀ ਵੀ ਸਮਝੀ ਦੀ ਹੁੰਦੀ ਆ।
ਉਹ ਮਜਬੂਰੀ ਸਮਝੀ ਨਹੀਂ ਆ, ਕਿੰਨੇ ਕੰਮ ਮੈਂ ਤੁਹਾਡੇ ਭੁਗਤਾਈ ਜਾਣ ਡਿਆ ਵਾਂ। ਉਹ ਕਹਿ ਕੇ ਮੈਨੂੰ ਸ਼ਗਨਾਂ ਦਾ ਤੇ ਵਿੱਚੇ ਮਕਾਨਾਂ ਭੁਗਤਾਈ ਜਾਣ ਡਿਆ ਵਾਂ। ਬੈੱਡ ਵੀ ਮੈਂ ਲਾਹ ਤੇ, ਟੋਕਰੇ ਵੀ ਲਾਹ ਤੇ, ਵਿੱਚੇ ਜੈਮਾਲਾ ਬੁੱਕ ਕਰਤੀ ਆ। ਮੈਨੂੰ ਤੇ ਤੂੰ ਲੱਗਦਾ ਗੱਡੀ ਬੁੱਕ ਨਹੀਂ ਕਰਨ ਆਇਆ, ਤੂੰ ਲਾਗੀ ਬੁੱਕ ਕਰਨ ਆਇਆ ਵਾ। ਉਹ ਜਾ, ਮੈਂ ਨਹੀਂ ਜਾਣਾ ਜੁਣਾ, ਤੇਰੀ ਤੇ ਸਾਈ ਨਹੀਂ ਢੰਗ ਦੀ। ਜਾ ਕੇ ਸਿਆਣੇ ਨੂੰ ਪੁੱਛ ਜਾ ਕੇ, ਪਾਣੀ ਪੂਣੀ ਪਾ ਸਿਰ 'ਚ, ਮੈਂ ਨਹੀਂ ਜਾਣਾ।
ਕੋਈ ਨਹੀਂ ਪੁੱਤ, ਤੇਰੇ ਟੈਂਪੂ ਨੂੰ ਲਾਉਣੇ ਅੱਗ।
ਓਏ ਅੱਗ ਤੇ ਲੱਗ ਹੀ ਗਈ ਆ।
ਕਿੱਥੇ ਲੱਗ ਗਈ ਅੱਗ?
ਲੱਗ ਗਈ ਸ਼ਰੀਕਾਂ ਦੇ ਕਾਲਜੇ 'ਚ ਅੱਗ। ਜਿੱਦਣ ਦੀ ਗੱਡੀ ਲੈ ਲਈ, ਕੋਈ ਸਾਈ ਨਹੀਂ ਨੇਪਰੇ ਚੜ੍ਹਨ ਦੀ। ਜਾਓ ਵੀਰ ਜੀ, ਆਪਣਾ ਤੇ ਕੋਈ ਵੈਰ ਨਹੀਂ ਆ, ਬਹਿ ਗਿਆ ਬੇੜਾ ਸ਼ਰੀਕਾਂ ਦਾ। ਨਾਲੇ ਪਾਪਾ ਜੀ ਨੂੰ ਦੱਸ ਦਿਓ, ਗਲਤੀ ਸ਼ਲਤੀ ਮਾਫ, ਮੈਂ ਇੱਥੇ ਬੜਾ ਰੋ ਲਿਆ ਉਹਨਾਂ ਨੂੰ। ਟੰਗਦਾ ਮੈਂ ਨਿੰਬੂ ਮਿਰਚਾਂ ਅੱਜ ਹੀ।